ਪੰਥਕ ਸੰਸਥਾਵਾਂ ਦੇ ਖਿਲਾਫ ਗੱਲ ਕਰਨੀ ਦਾ ਦੂਰ ਮੈਂ ਸੁਣਨੀ ਵੀ ਪਸੰਦ ਨਹੀਂ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ। ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ। ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾ ਦੀ ਕਮੇਟੀ ਕਈ ਮੰਨਦੇ ਹੋਣਗੇ ਪਰ ਮੈਂ ਆਪਣੇ ਮੂੰਹੋਂ ਲਿਖੇ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਹੈ ਦੁਸ਼ਮਨ ਨਹੀਂ ਹੈ ਈਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਬੈਡਰੂਮ ਤੱਕ ਉਹਦੇ ਕੰਨ ਚੀਰ ਦਿੰਦੇ ਸੀ ਤੇ ਅੱਜ ਅੰਮ੍ਰਿਤਸਰ ਸਾਹਿਬ ਦਾ ਡੀਸੀ ਨਹੀਂ ਸੁਣਦਾ ਕੌਣ ਜੋ ਮੈਂ ਬਾਰਾ ਮੈਨੂੰ ਇਸ ਖੇਤਰ ਦੇ ਵਿੱਚ ਵਿਚਰਦਿਆਂ ਹੋਏ ਹੈ ਮੈਂ ਕਦੇ ਵੀ ਪੰਥਕ ਸੰਸਥਾਵਾਂ ਦੇ ਖਿਲਾਫ ਗੱਲ ਕਰਨੀ ਤਾਂ ਦੂਰ ਮੈਂ ਸੁਣਨ ਵੀ ਪਸੰਦ ਨਹੀਂ ਔਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ ਤੇ ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ ਪਰ ਪਰਸੋਂ ਬੜਾ ਦੁੱਖ ਲੱਗਿਆ ਜਦੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਿੰਗ ਨੇ ਬਿਆਨ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਿਹਾ। ਕਮਾਲ ਦੀ ਗੱਲ ਕਿੰਨਾ ਵੱਡਾ ਝੂਠ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਰਹੇ ਕਿਤੇ ਵੀ ਨਹੀਂ ਕਿਹਾ ਮੈਂ। ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾਂ ਦੀ ਕਮੇਟੀ। ਕਈ ਮੰਨਦੇ ਹੋਣਗੇ ਪਰ ਮੈਂ ਆਪਣੇ ਮੂੰਹੋਂ ਨਹੀਂ ਕਹੀ। ਪਰ ਦੇਖੋ ਕਿ ਨਾ ਗਿਰਾਵਟ ਆ ਗਈ ਹੈ ਕਿ ਇਹ ਲਫ਼ਜ਼ ਕਹੇ ਗਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ 30 ਸਾਲ ਪਰਿਵਾਰ ਪਾ ਲਿਆ ਹੁਣ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਹੇ ਬਈ ਜੇ ਇੱਕ ਵਿਅਕਤੀ ਨੂੰ ਮੈਂ ਕਹਤਾ ਇਹ ਵਿਅਕਤੀ ਸ਼੍ਰੋਮਣੀ ਕਮੇਟੀ ਨਹੀਂ ਹੈ ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ ਇੱਕ ਵਿਅਕਤੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹਾਂ ਸੰਸਥਾਵਾਂ ਦੇ ਹਮਾਇਤੀ ਹਾਂ ਕਿ ਵਿਅਕਤੀ ਗਲਤ ਹੈ ਤੇ ਗਲਤ ਹੈ ਤੇ ਠੀਕ ਹੈ ਤੇ ਠੀਕ ਹੈ ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਹੈ ਤੇ ਸੰਸਥਾ ਜਿਉਂਦੀ ਹੈ ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ ਉਹ ਗਲਤ ਹੈ ਉੱਟ ਟੀਰੀ ਵੀ ਇਸਮਾਨ ਦੇ ਵਿੱਚ ਜਿਹੜੀ ਹੈ ਨਾ ਉਹ ਲੱਤਾਂ ਤਾਂ ਚੁੱਕ ਕੇ ਉੜਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖੜੋਤਾ ਪਰ ਐਸਾ ਹੁੰਦਾ ਨਹੀਂ ਹੈ। ਗੱਡੇ ਥਲੇ ਜਾਂਦਾ ਜਿਹੜਾ ਕੁੱਤਾ ਨਾ ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ ਪਰ ਐਸਾ ਹੁੰਦਾ ਨਹੀਂ ਹੈ। ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ, ਵਿਅਕਤੀ ਆਉਂਦੇ ਨੇ, ਜਾਂਦੇ ਨੇ, ਖਤਮ ਹੋ ਜਾਂਦੇ ਨੇ। ਚੰਗੇ ਵਿਅਕਤੀ ਹੁੰਦੇ ਨੇ ਇਸ ਸੰਸਥਾਵਾਂ ਉੱਪਰ ਲੈ ਜਾਂਦੇ ਨੇ, ਜੇ ਮਾੜੇ ਆ ਜਾਂਦੇ ਸੰਸਥਾਵਾਂ ਡੋਬ ਦਿੰਦੇ ਆ। ਮਾਰੇ ਆ ਜਾਂਦੇ ਤੇ ਸੰਸਥਾਵਾਂ ਢੋਪ ਦਿੰਦੇ ਆ ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾਰੇ ਆ ਗਏ ਨੇ ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ। ਕਰਨਾ ਚਾਹੀਦਾ ਹੈ। ਕਈ ਵਾਰੀ ਅਸੀਂ ਦੇਖਿਆ ਨਾ ਸੇਬ ਦੇ ਵਿੱਚ ਦਾਗ ਲੱਗ ਜਾਂਦਾ ਹੈ। ਤੇ ਘਰ ਦੇ ਵਿੱਚ ਅਸੀਂ ਕੀ ਕਰਦੇ ਹਾਂ ਉਹ ਦਾਗ ਨੂੰ ਕੱਟ ਕੇ ਛੁੱਟ ਦਿੰਦੇ ਹਾਂ। ਸਾਰਾ ਸੇਬ ਦਾਗ ਹੀ ਨਾ ਹੋਊਗਾ। ਜਾਂ ਕਈ ਵਾਰੀ ਸੇਬਾਂ ਦੀ ਟੋਕਰੀ ਦੇ ਵਿੱਚ ਗਲਿਆ ਸੇਬ ਹੁੰਦਾ ਸੀ ਕੱਢ ਕੇ ਬਾਹਰ ਛੁੱਟ ਦਿੰਦੇ ਹਾਂ ਵੀ ਸਾਰਿਆਂ ਨੂੰ ਦਾਗ ਹੀ ਕਰੂਗਾ। ਇਸ ਸਿਆਣਪ ਹੁੰਦੀ ਹੈ। ਇਸ ਸਿਆਣਪ ਹੁੰਦੀ ਹੈ। ਤੇ ਜੈਸੀ ਆਖੀਏ ਵੀ ਦਾਗੀ ਨੂੰ ਨਹੀਂ ਬਾਹਰ ਕੱਢਣਾ ਆ ਜਿਹੜੇ ਬਾਕੀ ਸਾਫ਼ ਹੈ ਇਹ ਬਾਹਰ ਕੱਢ ਦਿਆਂਗੇ ਫਿਰ ਸਾਡੀ ਮੂਰਤ। ਇਹ ਦਾਗੀ ਨੂੰ ਨਹੀਂ ਬਾਹਰ ਕੱਢਣਾ। ਇਹ ਤਾਂ ਰੱਖਣਾ। ਇਹ ਡਲ ਗਿਆ, ਸੜ ਗਿਆ। ਅਸੀਂ ਇਹਨੂੰ ਨਹੀਂ ਛੱਡਣਾ। ਆ ਜਿਹੜੇ ਠੀਕ ਠਾਕ ਹੈ ਨੇ ਇਹ ਜੇ ਨਿਕਲਦੇ ਤਾਂ ਨਿਕਲ ਜਾਣਗੇ। ਇਹ ਸੋਚ ਜਿਹੜੀ ਹੈ ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਹੈ। ਅਸੀਂ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਹੈ। ਦੁਸ਼ਮਣ ਨਹੀਂ ਹੈ ਇਹ ਸੋਚ ਕੇ ਫੈਸਲਾ ਕੀਤਾ ਕਿ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ ਇੱਕ ਸਮਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਬੈਡਰੂਮ ਤੱਕ ਉਹਦੇ ਕੰਨ ਚੀਰ ਦਿੰਦੀ ਸੀ ਤੇ ਅੱਜ ਅਮਰਸਰ ਸਾਹਿਬ ਦਾ ਡੀਸੀ ਨਹੀਂ ਸੀ ਸੁਣਦਾ ਕੌਣ ਜ਼ਿਮੇਵਾਰ ਹੈ ਆ ਜਿਹੜਾ ਮਾਮਲਾ ਚੱਲਦਾ ਹੈ ਕਰੰਟੇ ਤਾਂ 3-4 ਮਹੀਨੇ ਤੋਂ ਚੱਲਦਾ ਹੈ 3-4 ਮਹੀਨਿਆਂ ਤੋਂ ਚੱਲ ਰਿਹਾ ਹੈ ਇਹ ਕੌਣ ਜ਼ਿਮੇਵਾਰ ਹੈ ਇੰਨੀ ਕਮਜ਼ੋਰ ਕਰ ਦਿੱਤੀ ਗਈ ਹੈ ਪਦਵੀ ਕੌਣ ਜ਼ਿਮੇਵਾਰ ਹੈ ਤਾਂ ਤੇ ਜਦੋਂ ਬੋਲਦਾ ਸੀ ਨਾ ਕੋਈ ਮਾਸਟਰ ਤਾਰਾ ਸਿੰਘ ਵਰਗਾ ਤੇ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬੋਲੇ ਗਏ ਲਫ਼ਜ਼ਾਂ ਦੀ ਚਰਚਾ ਹੋਈ। ਕੀ ਬੋਲੇ ਆ? ਪੂਰੇ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟ ਜਿਹੜੇ ਆ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵੱਲੋਂ ਬੋਲੀ ਗਈ ਗੱਲ ਦਾ ਜਿਹੜਾ ਹੈ ਉਹ ਵਿਸ਼ਲੇਸ਼ਣ ਕਰਦੇ ਹੁੰਦੇ ਸੀ। ਔਰ ਹਮਾਇਤ ਵੀ ਕਰਦੇ ਹੁੰਦੇ ਸੀ। ਤੇ ਅੱਜ ਕੀ ਹੈ? ਅਜ ਕੁਛ ਵੀ ਨਹੀਂ ਕੋਣ ਸੁਮੇਵਾਰ ਹੈ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸੰਸਥਾਵਾਂ ਨੂੰ ਵੀ ਦੇਖ ਲਓ ਬਾਕੀ ਸੰਪਰਦਾਵਾਂ ਨੂੰ ਵੀ ਦੇਖ ਲਓ ਕਿਸੇ ਸੰਪਰਦਾ ਦੇ ਇੱਕ ਮੁਖੀ ਦੀ ਧਾੜ ਜਦੋਂ ਪੈਂਦੀ ਸੀ ਨਾ ਤੇ ਦਿੱਲੀ ਦੇ ਕਿਲੇ ਦੇ ਕਿੰਗਰਿਆਂ ਤੋਂ ਖਲੇਪੜ ਲੈਂਦੇ ਸੀ ਖਲੇਪੜ ਐਨੀ ਜ਼ਬਰਦਸਤ ਆਵਾਜ਼ ਹੁੰਦੀ ਸੀ ਇੱਕ ਸੰਪਰਦਾ ਦੇ ਮੁਖੀ ਦੀ ਵੀ ਰੱਜ ਕੀ ਹੋ ਗਿਆ ਉਹ ਜ਼ਿਆਦਾ ਮਜ਼ਬੂਤ ਹੋ ਗਏ ਜਾਂ ਸੀ ਕਮਜ਼ੋਰ ਹੋ ਗਏ ਉਹ ਜ਼ਿਆਦਾ ਮਜ਼ਬੂਤ ਨਹੀਂ ਹੋਏ ਆ ਉਹ ਉੱਥੇ ਹੀ ਆ ਉਹ ਵੀ ਥੋੜੇ ਕਮਜ਼ੋਰ ਹੀ ਹੋਏ ਹੋਣਗੇ ਪਹਿਲਾ ਵਾਲਿਆਂ ਨਾਲ ਅਸੀਂ ਵਾਲੇ ਕਮਜ਼ੋਰ ਹੋ ਗਏ ਕਿਸ ਨੇ ਕਰ ਦਿੱਤਾ ਕਮਜ਼ੋਰ ਇਹ ਕਿਸੇ ਨੇ ਵਸਲੇਸ਼ਨ ਕਰਨ ਦਾ ਯਤਨ ਨਹੀਂ ਕੀਤਾ ਕਿਸ ਨੇ ਵਸਲੇਸ਼ਨ ਕਰਨ ਦਾ ਯਤਨ ਨਹੀਂ ਕੀਤਾ ਕੌਣ ਕਮਜ਼ੋਰ ਹੋ ਗਿਆ ਚਲੋ ਅੱਜ ਮੈਨੂੰ ਕਿਹਾ ਜਾ ਰਿਹਾ ਕਿ ਇਹਨੇ ਕਮਜ਼ੋਰ ਕਰਤਾ ਜੀ ਸਾਡੀ ਪਾਰਟੀ ਕਮਜ਼ੋਰ ਕਰਤੀ ਸਾਡੀ ਸੰਸਥਾ ਤੋੜਤੀ ਜੀ ਸਾਡੀ ਸੰਸਥਾ ਕਮਜ਼ੋਰ ਕਰਤੀ 2 ਦਸੰਬਰ ਤੋਂ ਬਾਅਦ ਹੋਈ ਹੈ ਸੰਸਥਾ ਕਮਜ਼ੋਰ 2 ਦਸੰਬਰ ਤੋਂ ਪਹਿਲਾਂ ਕੀ ਨਹੀਂ ਕੀਤੀ ਇਹ ਚੀਜ਼ਾਂ ਜਿਹੜੀਆਂ ਨੇ ਨਾ ਇਹ ਬੜਾ ਧਿਆਨ ਮੰਗਦੀਆਂ ਪੰਥ ਦਾ ਧਿਆਨ ਮੰਗਦੀਆਂ ਪੰਥ ਦੇ ਬਸਲੇਸ਼ਨ ਕਰਨ ਦੀ ਯੋਗ ਨਹੀਂ ਚੀਜ਼ ਹੈ